ਮੈਨੂੰ ਇੱਕ ਇਸਲਾਮੀ ਦੁਨੀਆ ਦੀ ਗਾਥਾ ਚੇਤੇ ਆ ਰਹੀ ਹੈ। ਰਾਬੀਆ ਤੇ ਹਸਨ ਦੋ ਸੂਫੀ ਸੰਤ ਹੋਏ ਨੇ, ਸਮਕਾਲੀ ਹੋਏ ਨੇ। ਜੈਸੇ ਕਿ ਮੀਰਾ ਔਰ ਸੂਰਦਾਸ ਕਹਿੰਦੇ ਨੇ ਸਮਕਾਲੀ ਹੋਏ ਨੇ। ਹਸਨ ਤੇ ਰਾਬੀਆ ਸਮਕਾਲੀ ਹੋਏ ਨੇ। ਹਸਨ ਐਸਾ ਹੈ ਜੈਸੇ ਕਿ ਸੂਰਦਾਸ, ਮੀਰਾ ਐਸੀ ਹੈ ਜੈਸੀ ਕਿ ਰਾਬੀਆ, ਇਸਲਾਮੀ ਦੁਨੀਆ ਦੀ ਮੀਰਾ। ਰਾਤ ਦਾ ਵਕਤ ਹੈ, ਸੂਰਜ ਗਰੂਬ ਹੋ ਗਿਆ, ਬਾਹਰ ਆ ਕੇ ਮਸ਼ਾਲ ਦੀ ਰੋਸ਼ਨੀ ਦੇ ਵਿੱਚ ਕੁਝ ਲੱਭ ਰਹੀ ਹੈ। ਪੁਰਾਣਾ ਜ਼ਮਾਨਾ, ਹਕੂਮਤਾਂ ਦੀ ਤਰਫੋਂ ਸ਼ਹਿਰਾਂ ਵਿੱਚ ਮਸ਼ਾਲਾਂ ਜਲਾਈਆਂ ਜਾਂਦੀਆਂ ਸਨ ਗਲੀਆਂ ਵਿੱਚ, ਔਰ ਉਹ ਮਸ਼ਾਲ ਰਾਤ ਦੇ ਪਹਿਲੇ ਪਹਿਰ ਤੱਕ ਜਲਦੀ ਸੀ ਤਾਂ ਕਿ ਆਉਣ ਜਾਣ ਵਾਲਿਆਂ ਨੂੰ ਰੋਸ਼ਨੀ ਮਿਲੇ। ਪੁਰਾਣਾ ਜ਼ਮਾਨਾ, ਕਾਫੀ ਸਦੀਆਂ ਪਹਿਲੇ ਦੀ ਗੱਲ। ਤੋ ਰੋਸ਼ਨੀ ਦੇ ਵਿੱਚ ਲੱਭ ਰਹੀ ਹੈ ਕੁਛ। ਹਸਨ ਆ ਗਿਆ। ਰੋਜ਼ ਇਹ ਰਾਤ ਦੇ ਪਹਿਲੇ ਪਹਿਰ ਬੈਠ ਕੇ ਖੁਦਾ ਦੀ ਚਰਚਾ ਕਰਦੇ ਸਨ ਔਰ ਚਰਚਾ ਕਰਦਿਆਂ ਕਰਦਿਆਂ ਯਾਦ ਵਿੱਚ ਲੀਨ ਹੁੰਦੇ ਸਨ, ਇਬਾਦਤ ਕਰਦੇ ਸਨ। ਆਪਣਾ ਆਪਣਾ ਅਨੁਭਵ ਰੋਜ਼ ਇੱਕ ਦੂਜੇ ਨੂੰ ਦੱਸਦੇ ਸਨ। ਕਹਿੰਦੇ ਨੇ ਹਾਣ ਨੂੰ ਹਾਣ ਪਿਆਰ ਹੁੰਦਾ ਹੈ, ਤੋ ਹਾਣ ਸਰੀਰ ਦਾ ਹੁੰਦਾ ਹੈ, ਹਾਣ ਮਨ ਦਾ ਵੀ ਹੁੰਦਾ ਹੈ। ਮੂਰਖ ਤੇ ਸਿਆਣੇ ਦਾ ਕੋਈ ਹਾਣ ਨਹੀਂ, ਭਾਵੇਂ ਉਮਰ ਦਾ ਹਾਣ ਹੋਵੇ, ਭਾਵੇਂ ਦੋਵੇਂ ਹੀ 50-50 ਸਾਲ ਦੇ ਹੋਣ, ਪਰ ਇੱਕ ਮੂੜ ਹੈ, ਇੱਕ ਸਿਆਣਾ ਹੈ, ਇੱਕ ਕ੍ਰੋਧੀ ਹੈ, ਇੱਕ ਸ਼ਾਂਤਮਈ ਹੈ, ਕੋਈ ਹਾਣ ਨਹੀਂ ਹੈ, ਅਕਲ ਦਾ ਹਾਣ ਨਹੀਂ ਹੈ। ਇੱਕ ਦੂਰ ਦ੍ਰਿਸ਼ਟ ਹੈ, ਇੱਕ ਤੰਗ ਨਜ਼ਰ ਹੈ, ਤੇ ਕੋਈ ਹਾਣ ਨਹੀਂ ਹੈ, ਕਿਉਂਕਿ ਤਾਲਮੇਲ ਨਹੀਂ ਬੈਠੇਗਾ, ਸਵਾਦ ਨਹੀਂ ਆਏਗਾ, ਉਹਨਾਂ ਦਾ ਸੰਬੰਧ ਨਹੀਂ ਜੁੜੇਗਾ। ਤੋ ਦੋਹਾਂ ਦਾ ਹਾਣ ਇੱਕੋ ਸੀ ਸਰੀਰ ਕਰਕੇ, ਦੋਹਾਂ ਦਾ ਹਾਣ ਇੱਕੋ ਸੀ ਅਕਲ ਕਰਕੇ, ਦੋਹਾਂ ਦਾ ਹਾਣ ਇੱਕੋ ਸੀ ਸਮਝ ਕਰਕੇ। ਲੇਕਿਨ ਰਾਬੀਆ ਨੂੰ ਅੱਜ ਐਸਾ ਮਹਿਸੂਸ ਹੋਇਆ ਕੁਛ ਹਸਨ ਦੇ ਚ ਗਲਤ ਹੈ, ਉਸ ਨੂੰ ਮੈਂ ਠੀਕ ਕਰਨਾ ਹੈ, ਔਰ ਉਹ ਠੀਕ ਹੋ ਸਕਦਾ, ਕਿਉਂਕਿ ਇੱਕ ਦੂਜੇ ਦਾ ਰੋਜ਼ ਸੁਧਾਰ ਕਰਦੇ ਸਨ। ਸੁਧਾਰ ਕਰਨ ਦਾ ਇਹ ਢੰਗ ਹੈ ਕਿ ਅਗਲੇ ਨੂੰ ਇਹ ਵੀ ਮਹਿਸੂਸ ਨਾ ਹੋਵੇ ਕਿ ਮੈਂ ਨਹੀਂ ਜਾਣਦਾ ਤੇ ਜਣਾ ਦੇਣਾ। ਤੇ ਇੱਕ ਇਹ ਢੰਗ ਹੁੰਦਾ ਹੈ, ਪਹਿਲੇ ਅਗਲੇ ਨੂੰ ਮਹਿਸੂਸ ਕਰਾਓ ਕਿ ਤੂੰ ਨਹੀਂ ਜਾਣਦਾ ਤੇ ਫਿਰ ਦੱਸਣਾ। ਇਹ ਚੋਟ ਹੈ, ਇਹ ਆਪਣੀ ਅਕਲ ਦੀ ਚੋਟ ਕਿਸੇ ਨੂੰ ਮਾਰਨੀ ਹੈ।
ਜੈਸੇ ਮੈਂ ਕਈ ਦਫਾ ਦੇਖਦਾ, ਕੋਈ ਰਾਗੀ ਸਿੰਘ, ਕੋਈ ਗਿਆਨੀ, ਚਲੋ ਪੰਕਤੀ ਭੁੱਲ ਜਾਂਦਾ, ਇਤਨਾ ਅਥਾਹ ਸਾਗਰ ਹੈ, ਜਾਂ ਗਲਤ ਪੜ੍ਹ ਲੈਂਦਾ ਹੈ, ਤੇ ਜਿਸ ਨੂੰ ਪੰਕਤੀ ਕਿਧਰੇ ਸਹੀ ਆਉਂਦੀ ਹੈ ਤਾਂ ਪੁੱਛਦਾ, ਜ਼ਰਾ ਇਹ ਪੰਕਤੀ ਪੜ੍ਹਨਾ। ਤੋ ਇਹ ਪੰਕਤੀ ਉਸ ਰਾਗੀ ਕੋਲੋਂ ਸਮਝਣ ਵਾਸਤੇ, ਜਾਣਨ ਵਾਸਤੇ ਨਹੀਂ ਪੜ੍ਹਾ ਰਿਹਾ, ਇਹਨੂੰ ਚੋਟ ਮਾਰੀ ਹੈ ਤਾਂ ਗਲਤ ਪੜ੍ਹਦਾ। ਇਹ ਇਸ ਤਰ੍ਹਾਂ ਹੈ। ਇਹ ਸਮਝਾਉਣ ਦਾ ਢੰਗ ਸੰਸਾਰੀ ਹੈ, ਜਗਤ ਦਾ ਹੈ। ਭਗਤਾਂ ਦਾ ਢੰਗ ਨਿਰਾਲਾ ਹੈ। ਚੋਟ ਵੀ ਨਾ ਪਹੁੰਚੇ ਤੇ ਦੱਸ ਦੇਈਏ, ਚੋਟ ਵੀ ਨਾ ਪਹੁੰਚੇ ਤੇ ਸਮਝ ਆ ਜਾਏ, ਚੋਟ ਵੀ ਨਾ ਪਹੁੰਚੇ ਤੇ ਉਸ ਨੂੰ ਪਤਾ ਵੀ ਚੱਲ ਜਾਏ। ਲੱਭ ਰਹੀ ਹੈ ਮਸ਼ਾਲ ਦੀ ਰੋਸ਼ਨੀ ਚ ਕੁਛ। ਹਸਨ ਆਏ, ਕਹਿੰਦੇ ਨੇ, ਰਾਬੀਆ ਕੀ ਗੁੰਮ ਗਿਆ, ਕੀ ਖੋ ਗਿਆ, ਕੀ ਲੱਭ ਰਹੀ ਹੈ? ਕਹਿਣ ਲੱਗੀ, ਸੂਈ ਲੱਭ ਰਹੀ ਹੈ। ਸੂਈ ਲੱਭ ਰਹੀ ਹੈ, ਕਿੱਥੇ ਖੋਈ ਹੈ? ਘਰ ਦੇ ਵਿੱਚ, ਅੰਦਰ ਖੋਈ ਹੈ, ਘਰ ਦੇ ਵਿੱਚ। ਹਸਨ ਹੱਸ ਪਿਆ, ਕਹਿੰਦਾ ਹੈ, ਖੋਈ ਘਰ ਦੇ ਵਿੱਚ ਤੇ ਘਰ ਦੇ ਚ ਲੱਭ। ਕਹਿੰਦੀ, ਘਰ ਦੇ ਚ ਅੰਧੇਰਾ ਹੈ, ਮਸ਼ਾਲ ਕੋਈ ਨਹੀਂ, ਮੈਂ ਗਰੀਬ, ਮਸ਼ਾਲ ਕਿੱਥੋਂ ਲਿਆਵਾਂ, ਤੇਲ ਕਿੱਥੋਂ ਲਿਆਵਾਂ, ਮੇਰੇ ਕੋਲ ਨਹੀਂ ਹੈ। ਅੰਧੇਰੇ 'ਚ ਬੈਠਦੇ ਸਨ ਦੋਵੇਂ, ਮਸ਼ਾਲ ਜਲਾਉਣ ਜੋਗਾ ਤੇਲ ਕਿੱਥੇ, ਅੰਧੇਰਾ ਹੈ, ਘਰ ਦੇ 'ਚ ਅੰਧੇਰਾ ਹੈ। ਹਸਨ ਕਹਿੰਦੇ, ਇਸ ਦਾ ਮਤਲਬ ਹੈ ਜਿੱਥੇ ਸੂਈ ਗੁੰਮ ਹੋਈ ਹੈ ਉੱਥੇ ਹਨੇਰਾ ਹੈ, ਔਰ ਜਿੱਥੇ ਗੁੰਮ ਨਹੀਂ ਹੋਈ ਉੱਥੇ ਚਾਨਣਾ ਹੈ। ਤੇ ਚਾਨਣੇ ਤੂੰ ਲੱਭ ਰਹੀ ਹੈ, ਇੱਥੇ ਸੂਈ ਹੈ ਨਹੀਂ, ਤੇ ਜਿੱਥੇ ਸੂਈ ਹੈ ਉੱਥੇ ਹਨੇਰਾ ਹੈ। ਰਾਬੀਆ ਕਹਿੰਦੀ ਹੈ, ਇਹੀ ਤਾਂ ਮੈਂ ਦੁਨੀਆ ਨੂੰ ਕਹਿਣਾ ਚਾਹੁੰਦੀ ਹਾਂ, ਇਹੀ ਤੇ ਕਹਿ ਰਹੀ ਹਾਂ, ਜਿੱਥੇ ਲੱਭ ਰਹੇ ਉੱਥੇ ਤੇ ਅੰਧੇਰਾ ਹੈ, ਤੇ ਲੱਭਣਾ ਕਿੱਥੋਂ ਹੋਵੇਗਾ, ਕਿਹੜੀ ਜਗ੍ਹਾ ਤੋਂ ਲੱਭਣਾ ਹੋਵੇਗਾ? ਆਪਣੇ ਅੰਦਰ। ਬਾਹਰ ਬੜਾ ਚਾਨਣਾ ਹੈ, ਤਾਂ ਬਾਹਰ ਤੇ ਉਹ ਹੈ ਨਹੀਂ, ਸੂਰਜ ਜਲ ਰਿਹਾ ਹੈ, ਮਸ਼ਾਲ ਜਲ ਰਹੀ ਹੈ, ਇਸ ਦੇ ਤੇ ਲੱਭਿਆ ਨਹੀਂ ਜਾ ਸਕਦਾ। ਅੱਜ ਤੱਕ ਮਨੁੱਖ ਬਾਹਰ ਹੀ ਲੱਭਦਾ ਰਿਹਾ, ਕਾਰਨ ਇਹਨੂੰ ਪਰਿਵਾਰ ਮਿਲਿਆ ਬਾਹਰੋਂ, ਇਹਨੂੰ ਧਨ ਮਿਲਿਆ ਬਾਹਰੋਂ, ਇਹਨੂੰ ਦੋਸਤ ਮਿੱਤਰ ਮਿਲੇ ਨੇ ਬਾਹਰੋਂ, ਇਹਨੂੰ ਮਾਣ ਸਨਮਾਨ ਮਿਲਿਆ ਬਾਹਰੋਂ, ਇਹਨੂੰ ਸੰਸਾਰ ਮਿਲਿਆ ਬਾਹਰੋਂ। ਇਹ ਸੋਚਦਾ ਨਿਰੰਕਾਰ ਵੀ ਸ਼ਾਇਦ ਬਾਹਰੋਂ ਮਿਲੇ। ਨਹੀਂ, ਬਾਹਰ ਟੋਲੇ ਸੋ ਭਰਮ ਬੁਰਾਈ। ਪਰ ਕੀਤਾ ਕੀ ਜਾਏ, ਇਸ ਦਾ ਅਨੁਭਵ ਵੀ ਬਾਹਰ ਦਾ, ਅੰਦਰ ਦਾ ਤੇ ਹੈ ਨਹੀਂ।
ਉਥੇ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਪਰ ਉੱਥੇ ਤੇ ਅੰਧੇਰ ਹੈ, ਸਮਝ ਕੋਈ ਨਹੀਂ। ਜਿੱਥੇ ਹੈ, ਜਿੱਥੇ ਸੂਈ ਪਈ ਹੈ, ਅੰਧੇਰ ਹੈ। ਜਿੱਥੇ ਰੋਸ਼ਨੀ ਉੱਥੇ ਹੈ, ਉੱਥੇ ਤੇ ਪਦਾਰਥ ਹੈ, ਉੱਥੇ ਤੇ ਪਰਿਵਾਰ ਹੈ, ਉੱਥੇ ਤੇ ਸੰਸਾਰ ਹੈ। ਪਰ ਜਿੱਥੇ ਨਿਰੰਕਾਰ ਹੈ ਉੱਥੋਂ ਦੀ ਸਮਝ ਕੋਈ ਨਹੀਂ, ਔਰ ਜਿਸ ਦੀ ਸਮਝ ਹੈ ਉੱਥੇ ਹੈ ਨਹੀਂ। ਰਾਬੀਆ ਕਹਿੰਦੀ ਇਹੀ ਤਾਂ ਮੈਂ ਕਹਿ ਰਿਹਾ, ਕਿਉਂਕਿ ਹਸਨ ਕਈ ਦਿਨਾਂ ਦਾ ਕਹਿ ਰਿਹਾ ਸੀ ਹਜ ਤੇ ਜਾਣਾ ਹੈ, ਹਜ ਤੇ ਜਾਣਾ। ਤੇ ਰਾਬੀਆ ਕਹਿੰਦੀ ਸੀ ਆਪਾਂ ਤੇ ਰੋਜ਼ ਹਜ ਕਰ ਲੈਂਦੇ ਹਾਂ, ਰੋਜ਼ ਕਰਦੇ ਹਾਂ, ਰੋਜ਼ ਕਰਦੇ ਹਾਂ। ਹਸਨ ਰੋਜ਼ ਪ੍ਰੇਰਨਾ ਦਿੰਦਾ ਸੀ ਹਜ ਤੇ ਜਾਣਾ, ਹਜ ਤੇ ਜਾਣਾ। ਰਾਬੀਆ ਰੋਜ਼ ਕਹਿ ਦਿੰਦੀ ਸੀ ਅਸੀਂ ਤੇ ਰੋਜ਼ ਹਜ ਕਰਕੇ ਆਉਂਦੇ ਹਾਂ, ਰੋਜ਼ ਹਜ ਕਰਕੇ ਆਉਂਦੇ ਹਾਂ। ਭਗਤ ਬੈਣੀ ਜੀ ਨੇ ਵੀ ਕਿਹਾ, ਬੈਣੀ ਤੇ ਸੰਗਮ ਪ੍ਰਯਾਗ ਮਨ ਮੱਜਨ ਕਰੇ ਤੇ ਥਾਂ। 12 ਸਾਲ ਬਾਅਦ ਤੁਸੀਂ ਕੁੰਭ ਦਾ ਇਸ਼ਨਾਨ ਕਰਨ ਜਾਂਦੇ ਹੋ, ਆਪਾਂ ਰੋਜ਼ ਕਰਦੇ ਹਾਂ। ਭਗਤ ਬੈਣੀ ਰੋਜ਼ ਕਰਦੇ, ਤ੍ਰਿਬੈਣੀ ਦੇ ਇਸ਼ਨਾਨ ਰੋਜ਼ ਕਰਦੇ। ਬੈਣੀ ਤੇ ਸੰਗਮ ਪ੍ਰਯਾਗ ਮਨ ਮੱਜਨ ਕਰੇ ਤੇ ਥਾਂ। ਜਿੱਥੇ ਮਸ਼ਾਲ ਜਲ ਰਹੀ ਉੱਥੇ ਸੂਈ ਹੈ ਕੋਈ ਨਹੀਂ, ਤੇ ਜਿੱਥੇ ਸੂਈ ਹੈ ਉੱਥੇ ਅੰਧੇਰਾ ਹੈ। ਮੈਂ ਫਿਰ ਅਰਜ਼ ਕਰਾਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਹੋਵੇਗਾ ਰੋਮ ਰੋਮ ਦੇ ਚ ਪਰਮਾਤਮਾ, ਮੇਰੀ ਸਮਝ ਚ ਨਹੀਂ ਹੈ ਤੋ ਨਹੀਂ ਹੈ। ਤੋ ਪਹਿਲੇ ਕੋਸ਼ਿਸ਼ ਹੈ ਗੁਰੂ ਨਾਨਕ ਦੀ ਸਮਝ ਦੇ ਚ ਆ ਜਾਏ, ਤੋ ਸਮਝ ਚ ਕੌਣ ਆਵੇ, ਤੋ ਪਹਿਲੇ ਸ਼ਲੋਕ ਦੇ ਚ ਉਸ ਦਾ ਜ਼ਿਕਰ ਕਰਦੇ ਨੇ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਯੁਗਾਂ ਦੇ ਆਦ ਤੋਂ, ਸਮੇਂ ਦੀ ਆਰੰਭਤਾ ਤੋਂ ਪਹਿਲੇ ਉਹੀ ਸੀ। ਅਜੇ ਸੰਸਾਰ ਦਾ ਆਦ ਕਦੋਂ ਤੋਂ ਸ਼ੁਰੂ ਹੋਇਆ ਅਜੇ ਤੇ ਇਹ ਵੀ ਕੋਈ ਪਤਾ ਨਹੀਂ ਕਿ ਦੁਨੀਆ ਕਦੋਂ ਬਣੀ। ਅਰਬਾਂ ਖਰਬਾਂ ਸਾਲ ਦੇ ਕਿਆਸੇ ਅੰਦਾਜ਼ੇ। ਸਮੇਂ ਦੇ ਆਦ ਤੋਂ ਪਹਿਲੇ, ਸੰਸਾਰ ਦੇ ਆਦ ਤੋਂ ਪਹਿਲੇ ਉਹੀ ਸੀ, ਹੁਣ ਵੀ ਉਹੀ ਹੈ, ਅਗਾਂਹ ਵੀ ਉਹੀ ਹੋਵੇਗਾ। ਆਦ ਸੱਚ ਜੁਗਾਦ ਸੱਚ ਐ ਵੀ ਸੱਚ ਨਾਨਕ ਹੋਸੀ ਵੀ ਸੱਚ।